ਸਕਦੀ, ਉਹਨਾਂ ਦਾ ਮੁੱਲ ਨਹੀਂ ਜੇ ਪਾਇਆ ਜਾ ਸਕਦਾ, ਉਹਨਾਂ ਨੂੰ ਕੋਈ ਖਰੀਦ ਨਹੀਂ ਸਕਦਾ ਫਿਰ ਕੋਈ। ਆਪਾਂ ਇਤਿਹਾਸ ਦੇ ਪੰਨਿਆਂ ਨੂੰ ਕਿਤੇ ਝਾਤੀ ਮਾਰੀਏ ਨਾ, ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਜਦੋਂ ਬਵੰਜਾ ਕੈਦੀਆਂ ਨੂੰ ਰਿਹਾ ਕਰਵਾ ਕੇ ਵਾਪਸ ਪਰਤਦੇ ਨੇ ਨਾ, ਨਾਲ ਨਾਲ ਜਹਾਂਗੀਰ ਹੈ, ਤੇ ਰਸਤੇ ਦੇ ਵਿੱਚ ਪੜਾਅ ਕੀਤਾ ਇੱਕ ਨਗਰ ਦੇ ਵਿੱਚ। ਦੋ ਤੰਬੂ ਲੱਗੇ ਹੋਏ ਨੇ, ਇੱਕ ਜਹਾਂਗੀਰ ਦਾ, ਇੱਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ। ਭਾਵ ਜਿਹੜਾ ਨਾਮ ਨਾਲ ਜੁੜ ਜਾਂਦਾ ਨਾ, ਉਹਦੇ ਉਹਨੂੰ ਕੋਈ ਖਰੀਦ ਨਹੀਂ ਸਕਦਾ ਕਿਸੇ ਕੀਮਤ ਦੇ ਉੱਤੇ, ਜਿਹੜਾ ਨਾਮ ਨਾਲ ਜੁੜ ਜਾਂਦਾ। ਕਹਿੰਦੇ ਦੋ ਤੰਬੂ ਲੱਗੇ ਹੋਏ ਨੇ ਉਸ ਨਗਰ ਦੇ ਵਿੱਚ। ਇੱਕ ਸਿੱਖ ਨੂੰ ਪਤਾ ਚੱਲਿਆ ਵੀ ਮੀਰੀ ਪੀਰੀ ਦੇ ਮਾਲਕ ਆਏ ਹੋਏ ਨੇ, ਤੇ ਕਿਉਂ ਨਾ ਹੋਵੇ ਮੈਂ ਗੁਰੂ ਪਿਤਾ ਦੇ ਦਰਸ਼ਨ ਹੀ ਕਰਾਂ। ਅੱਜ ਤੱਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਉਹਨੇ ਦਰਸ਼ਨ ਨਹੀਂ ਸੀ ਕੀਤੇ ਕਦੀ। ਉਹਨੇ ਘਾਹ ਵੱਢਿਆ ਤੇ ਨਾਲ ਇੱਕ ਟਕਾ ਲਿਆ। ਘਾਹ ਕਹਿੰਦਾ ਮੈਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਘੋੜੇ ਨੂੰ ਪਾਵਾਂਗਾ। ਬੜਾ ਵਧੀਆ ਘਾਹ ਵੱਢ ਕੇ ਲਿਆਂਦਾ, ਬੋਰੀ ਦੇ ਵਿੱਚ ਪਾਇਆ। ਕਹਿੰਦਾ ਜੀ ਇਹ ਉਹਨਾਂ ਦੇ ਘੋੜੇ ਨੂੰ ਦੇਵਾਂਗਾ। ਇੱਕ ਟਕਾ ਲਿਆ ਤੇ ਪੁੱਛਣਾ ਕੀਤਾ, ਸਾਦੇ ਜਿਹੇ ਕੱਪੜੇ ਨੇ। ਕਹਿੰਦਾ ਜੀ ਮੈਂ ਪਾਤਸ਼ਾਹ ਨੂੰ ਮਿਲਣਾ ਹੈ। ਤੇ ਸਿਪਾਹੀਆਂ ਨੇ ਆਖਿਆ ਬਈ ਕੋਈ ਹੋਣਾ ਹੈ ਬਾਦਸ਼ਾਹ ਨੂੰ ਜਾਣਦਾ ਹੋਇਆ ਜੀ। ਤੇ ਉਹਨੇ ਅੰਦਰ ਜਾਣ ਦਿੱਤਾ ਤੇ ਅੰਦਰ ਬੈਠਾ ਸੀ ਜਹਾਂਗੀਰ, ਕਿਉਂਕਿ ਦੋ ਤੰਬੂ ਲੱਗੇ ਹੋਏ ਸੀ। ਪਹਿਲਾਂ ਜਹਾਂਗੀਰ ਦੇ ਤੰਬੂ ਵਿੱਚ ਚਲਾ ਗਿਆ ਹੈ ਤੇ ਜਹਾਂਗੀਰ ਨੂੰ ਇੱਕ ਟਕਾ ਰੱਖ ਕੇ ਮੱਥਾ ਟੇਕਦਾ ਹੈ ਤੇ ਨਾਲ ਪਤਾ ਕੀ ਕਹਿੰਦਾ? ਕਹਿੰਦਾ ਜੀ ਬਾਦਸ਼ਾਹ ਪਾਤਸ਼ਾਹ ਮੇਰਾ ਜਨਮ ਮਰਨ ਕੱਟ ਦਿਓ, ਮੇਰਾ ਜਨਮ ਮਰਨ ਕੱਟ ਦਿਓ। ਆਪ ਹੀ ਦੀ ਬਖਸ਼ਿਸ਼ ਦੇ ਸਦਕਾ ਸਭ ਕੁਝ, ਪ੍ਰਮਾਤਮਾ ਦੀ ਕਿਰਪਾ ਦੇ ਸਦਕਾ ਸਭ ਕੁਝ ਮਿਲਿਆ ਹੋਇਆ, ਬਸ ਜਨਮ ਮਰਨ ਕੱਟ ਦਿਓ। ਬਾਦਸ਼ਾਹ ਕੀ ਜਾਣੇ ਜਨਮ ਮਰਨ ਕਿਤਨਾ ਕੱਟਿਆ ਜਾਂਦਾ ਹੈ। ਬਾਦਸ਼ਾਹ ਸਮਝ ਗਿਆ ਵੀ ਇਹ ਸਿੱਖ ਹੈ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਿੱਖ ਹੈ, ਇਹਨੇ ਜਾਣਾ ਉਧਰ ਸੀ, ਇਹ ਭੁਲੇਖੇ ਨਾਲ ਮੇਰੇ ਕੋਲ ਆ ਗਿਆ ਹੈ। ਕਹਿੰਦਾ ਭਲਿਆ ਜਿਹਦੇ ਕੋਲ ਤੂੰ ਜਾਣਾ ਹੈ ਨਾ, ਉਹ ਮੈਂ ਨਹੀਂ ਆ। ਜਨਮ ਮਰਨ ਕੱਟਣ ਵਾਲੇ ਉਹ ਤੇ ਨਾਲ ਦੇ ਤੰਬੂ ਦੇ ਵਿੱਚ ਨੇ, ਮੈਂ ਤੇ ਹਿੰਦੁਸਤਾਨ ਦਾ ਬਾਦਸ਼ਾਹ ਹਾਂ।
ਤੇ ਇੱਕਦਮ ਟਕਾ ਚੁੱਕਿਆ, ਕਹਿੰਦਾ ਰਹਿਣ ਦੇ ਭਲਿਆ, ਇੱਕ ਟਕੇ ਦੇ ਬਦਲੇ ਜਿੰਨੀਆਂ ਮਰਜ਼ੀ ਸੋਨੇ ਦੀਆਂ ਮੋਹਰਾਂ, ਜਿੰਨਾ ਪੈਸਾ ਕਵੇਂ ਤੈਨੂੰ ਦੇ ਦਿੰਨੇ ਆ। ਰਾਜੇ ਦੇ ਅੱਗੇ ਪੈਸਾ ਟੇਕਿਆ ਹੋਇਆ, ਰਾਜੇ ਦੇ ਉਹ ਤੋਹੀਨ ਹੈ ਰਾਜੇ ਦੀ। ਕਹਿੰਦਾ ਨਹੀਂ, ਇਹ ਜਿਹਦੇ ਲਈ ਭੇਟਾ ਲਿਆਂਦੀ ਏ ਉਹਦੇ ਅੱਗੇ ਮੈਂ ਅਰਪਣ ਕਰਨੀ ਹੈ, ਤੂੰ ਰਾਜਾ ਜੋ ਕਰਨਾ ਕਰ ਲੈ। ਟਕਾ ਭੇਟਾ ਚੁੱਕੀ, ਨਾਲ ਵੇਖੋ ਜਿਹੜਾ ਉਹ ਘਾਹ ਵੀ ਚੁੱਕਿਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਕੇ ਮੱਥਾ ਟੇਕਿਆ, ਨਾਲ ਉਹ ਘਾਹ ਵੀ ਘੋੜੇ ਨੂੰ ਜਿਹੜਾ ਸੀ ਲਿਆਂਦਾ ਸੀ ਉਹ ਵੀ ਦੇ ਦਿੱਤਾ, ਅਰਪਣ ਕਰ ਦਿੱਤਾ। ਭਾਵ ਵੇਖੋ ਕਿੰਨੀ ਦ੍ਰਿੜਤਾ ਵੀ ਜਿਹੜਾ ਗੁਰੂ ਦਾ ਸਿੱਖ ਹੋ ਜਾਂਦਾ ਉਹਨੂੰ ਤੇ ਬਾਦਸ਼ਾਹ ਵੀ ਕੋਈ ਖਰੀਦ ਨਹੀਂ ਸਕਦਾ। ਵੇਖੋ ਲਾਲਚ ਦਿੱਤਾ ਗਿਆ ਨਾ, ਬਾਦਸ਼ਾਹ ਨੇ ਕਿਹਾ ਵੀ ਤੈਨੂੰ ਜਿੰਨੀਆਂ ਮਰਜ਼ੀ ਸੋਨੇ ਦੀਆਂ ਮੋਹਰਾਂ ਦੇ ਦੇਣੇ, ਜਿੰਨੀਆਂ ਜ਼ਮੀਨਾਂ ਜਾਇਦਾਦਾਂ ਕਵੇਂ ਤੈਨੂੰ ਦੇ ਦਿੰਨੇ ਆ, ਪਰ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ ਨਾ ਜੀ, ਉਹ ਕਿਸੇ ਕੀਮਤ ਦੇ ਉੱਤੇ ਨੂੰ ਕੋਈ ਖਰੀਦ ਨਹੀਂ ਸਕਦਾ। ਤਾਂ ਦਾਤਾ ਜੀ ਇੱਥੇ ਦ੍ਰਿੜ।